ਮਾਲਕ ਤੀਵੀਂ ਦੋਨੋਂ ਹੁੰਦੇ ਨੇ ਘਰ ਦੇ ਵਿੱਚ ਅਤੇ ਕੰਮ ਹੁੰਦਾ ਉਹਨਾਂ ਦਾ ਫੈਕਟਰੀ ਦਾ। ਫੈਕਟਰੀ ਦਾ ਕੰਮ ਹੁੰਦਾ ਜਿਹੜਾ ਬਹੁਤ ਵਧੀਆ ਚੱਲਦਾ। ਬਹੁਤ ਵਧੀਆ ਚੱਲਣ ਦੇ ਨਾਲ ਨਾਲ ਅਤੇ ਉਹਦੀ ਦੁਕਾਨ 'ਤੇ ਉਹਦਾ ਇੱਕ ਬਹੁਤ ਪੁਰਾਣਾ ਦੋਸਤ ਆਉਂਦਾ ਬੰਦੇ ਦਾ। ਉਹਨੂੰ ਆ ਕੇ ਕਹਿੰਦਾ ਵੀ ਜੇ ਤੂੰ ਫੇਲ ਹੋ ਜਾਵੇਂ, ਤੂੰ ਤਾਂ ਖਤਮ ਹੋ ਜਾਏਗਾ, ਤੂੰ ਉੱਜੜ ਜਾਏਗਾ। ਤਾਂ ਉਹ ਕਹਿੰਦਾ ਵੀ ਵਾਕਈ ਗੱਲ ਆ। ਤਾਂ ਉਹ ਮੰਨ ਲਓ ਵੀ ਉਹਦੇ ਦਿਮਾਗ 'ਚ ਨੈਗੇਟਿਵ ਪੰਚ ਕਰ ਗਈ ਗੱਲ ਉਹਦੀ। ਤਾਂ ਉਹ ਸਾਰੀ ਦਿਹਾੜੀ ਸੋਚਦਾ ਰਿਹਾ ਵੀ ਮੇਰੇ ਨਿਆਣੇ ਮੈਨੂੰ ਕੱਲ੍ਹ ਨੂੰ ਗਾਲਾਂ ਕੱਢਣਗੇ ਵੀ ਤੂੰ ਫੇਲ ਹੋਣ ਤੋਂ ਪਹਿਲਾਂ ਬਿਜ਼ਨਸ ਕਿਉਂ ਨਹੀਂ ਬਦਲਿਆ, ਵੀ ਮੈਂ ਤਾਂ ਫੇਲ ਹੋ ਸਕਦਾ। ਤਾਂ ਹੁਣ ਨੈਗੇਟਿਵ ਨੂੰ ਕਹਿੰਦੇ ਆ, ਨੈਗੇਟਿਵ ਹੀ ਟੱਕਰਦਾ ਗਾਹਾਂ ਵੀ। ਤਾਂ ਆ ਕੇ ਘਰ ਵਾਲੀ ਨਾਲ ਗੱਲ ਕਰਦਾ, ਕਹਿੰਦਾ ਵੀ ਜੇ ਆਪਾਂ ਕੱਲ੍ਹ ਨੂੰ ਉੱਜੜ ਗਏ, ਆਪਾਂ ਫੇਲ ਹੋ ਗਏ, ਤਾਂ ਆਪਣੇ ਨਿਆਣੇ ਆਪਣੇ ਜੁੱਤੀਆਂ ਮਾਰਨਗੇ। ਉਹ ਕਹਿੰਦੀ ਵੀ ਗੱਲ ਤੁਹਾਡੀ ਸੌ ਪਰਸੈਂਟ ਸਹੀ ਹੈ, ਨਿਆਣੇ ਤਾਂ ਗਾਲਾਂ ਕੱਢਣਗੇ ਹੀ ਕੱਢਣਗੇ। ਤਾਂ ਹੁਣ ਦੋਨੋਂ ਬਹਿ ਕੇ ਸੋਚਣ ਲੱਗ ਜਾਂਦੇ ਆ। ਇੱਕ ਦਿਨ ਸੋਚ, ਦੋ ਦਿਨ ਸੋਚ, ਕਈ ਦਿਨ ਲੰਘ ਜਾਂਦੇ ਆ ਸੋਚਦਿਆਂ ਨੂੰ ਇਹ। ਤਾਂ ਹਾਰ ਕੇ ਨੀਂਦ ਵੀ ਆਉਣ ਤੋਂ ਹਟ ਜਾਂਦੀ ਆ। ਕਹਿੰਦਾ ਵੀ ਵਾਕਈ ਅਸੀਂ ਤਾਂ ਫੇਲ ਹੋ ਜਾਣਾ। ਤਾਂ ਫੇਰ ਹਾਰ ਕੇ ਉਹ ਕੁੜੀ ਹੁੰਦੀ ਹੈ ਜਿਹੜੀ ਉਹਦੀ ਘਰ ਵਾਲੀ, ਉਹ ਆਪਦੇ ਮਾਂ ਬਾਪ ਨਾਲ ਗੱਲ ਕਰਦੀ ਹੈ, ਉਹਨਾਂ ਨੂੰ ਦੱਸਦੀ ਹੈ ਵੀ ਇਹ ਹਾਲ ਹੋ ਗਿਆ ਇਹਨਾਂ ਦਾ, ਮੇਰੇ ਘਰ ਵਾਲੇ ਦਾ। ਤਾਂ ਉਹ ਕਹਿੰਦੇ ਵੀ ਇੱਥੇ ਆਪਣੇ ਦਿਮਾਗ ਦਾ ਡਾਕਟਰ ਆ, ਸਾਈਕੈਟਰਿਸਟ, ਆਪਾਂ ਉਹਨੂੰ ਦਿਖਾ ਲੈਂਦੇ ਹਾਂ, ਵੀ ਤੂੰ ਆ ਜਾ। ਤਾਂ ਉਹ ਦੋਹੇ ਮਾਲਕ ਤੀਵੀਂ ਉਹਦੇ ਕੋਲ ਜਾਂਦੇ ਨੇ। ਤਾਂ ਉਹ ਕਹਿੰਦਾ ਵੀ ਦੱਸੋ ਕਿਵੇਂ ਆਉਣੇ ਹੋਏ ਡਾਕਟਰ ਕਹਿੰਦਾ। ਤਾਂ ਉਹ ਕਹਿੰਦਾ ਵੀ ਡਾਕਟਰ ਸਾਹਿਬ, ਮੈਨੂੰ ਇੱਦਾਂ ਲੱਗੀ ਜਾਂਦਾ ਵੀ ਮੈਂ ਫੇਲ ਹੋ ਜਾਣਾ ਅਤੇ ਮੇਰੇ ਨਿਆਣੇ ਮੈਨੂੰ ਗਾਲਾਂ ਕੱਢਣਗੇ, ਕੁੱਟਣਗੇ। ਤਾਂ ਡਾਕਟਰ ਕਹਿੰਦਾ ਵੀ ਵਾਕਈ ਤੂੰ ਫੇਲ ਹੋ ਸਕਦਾ, ਕੋਈ ਬੜੀ ਗੱਲ ਨਹੀਂ, ਵੀ ਇਹ ਤਾਂ ਨੈਗੇਟਿਵ ਪੋਜ਼ੀਟਿਵ ਉਤਾਰ ਚੜ੍ਹਾਅ ਤਾਂ ਬਣਿਆ ਹੋਇਆ ਜ਼ਿੰਦਗੀ 'ਚ, ਵੀ ਤੈਨੂੰ ਇੱਦਾਂ ਹੀ ਕਿਉਂ ਲੱਗਦਾ? ਉਹ ਕਹਿੰਦਾ ਵੀ ਬਸ ਮੇਰਾ ਯਾਰ ਦੋਸਤ ਆਇਆ, ਮੈਨੂੰ ਇੱਦਾਂ ਦੀ ਗੱਲ ਸਮਝਾ ਗਿਆ, ਮੇਰੇ ਉਹੀ ਦਿਮਾਗ 'ਚ ਪੰਚ ਕਰ ਗਈ। ਤਾਂ ਉਹ ਡਾਕਟਰ ਕਹਿੰਦਾ ਵੀ ਦੇਖ, ਕੇਸ ਮੈਂ ਤੇਰਾ ਹੈਂਡਲ ਕਰੂੰਗਾ, ਤੈਨੂੰ ਐਨ ਪ੍ਰੋਪਰ ਠੀਕ ਕਰੂੰਗਾ, ਪਰ ਉਹ ਤੋਂ ਪਹਿਲਾਂ ਮੇਰੀ ਇੱਕ ਸ਼ਰਤ ਆ, ਤੈਨੂੰ ਪੂਰੀ ਕਰਨੀ ਪਊਗੀ। ਤਾਂ ਉਹ ਕਹਿੰਦਾ ਵੀ ਠੀਕ ਆ, ਮੈਂ ਕਰੂੰਗਾ ਪੂਰੀ। ਤਾਂ ਡਾਕਟਰ ਕਹਿੰਦਾ ਵੀ ਜਿਹੜੇ ਸਾਲ 'ਚ ਤੈਂ ਦਸਵੀਂ ਕਰੀ ਆ, ਉਹ ਸਾਲ ਦਾ ਰਜਿਸਟਰ ਲੈ ਕੇ ਆ, ਵੀ ਤੇਰੇ ਨਾਲ ਕਿੰਨੇ ਮੁੰਡੇ ਅਤੇ ਕਿੰਨੀਆਂ ਕੁੜੀਆਂ ਤੀਆਂ, ਉਹ ਰਜਿਸਟਰ ਲੈ ਕੇ ਮੇਰੇ ਕੋਲ ਆ। ਤਾਂ ਬਹੁਤ ਮਿਹਨਤ ਕਰਨ ਤੋਂ ਬਾਅਦ ਉਹਨੂੰ ਉਹ ਰਜਿਸਟਰ ਦੀ ਫੋਟੋ ਕਾਪੀ ਮਿਲ ਜਾਂਦੀ ਆ।
ਤਾਂ ਜਦੋਂ ਕਾਪੀ ਮਿਲਦੀ ਆ ਤਾਂ ਡਾਕਟਰ ਕਹਿੰਦਾ ਵੀ ਹੁਣ ਐਂ ਕਰ, ਇਹਨਾਂ 'ਚੋਂ ਕੁੜੀਆਂ ਦੇ ਨੰਬਰ ਤਾਂ ਕੱਢ ਦੇ ਇੱਕ ਸਾਈਡ 'ਤੇ ਨੌ, ਜਿੰਨੇ ਮੁੰਡੇ ਨੇ ਸਾਰਿਆਂ ਦੇ ਫੋਨ ਨੰਬਰ ਲੈ ਕੇ ਆ। ਤਾਂ ਬਹੁਤ ਮਿਹਨਤ ਕਰਨ ਤੋਂ ਬਾਅਦ ਉਹਨੂੰ ਸਾਰਿਆਂ ਦੇ ਨੰਬਰ ਵੀ ਮਿਲ ਜਾਂਦੇ ਆ। ਤਾਂ ਉਹ ਜਿਹੜੀ ਗਿਣਤੀ ਹੁੰਦੀ ਆ ਸਟੂਡੈਂਟਾਂ ਦੀ, ਮੁੰਡਿਆਂ ਦੀ, ਉਹ ਹੁੰਦੀ ਆ ਉਹ ਸਾਲ 'ਚ ਇੱਕ ਸੌ ਵੀਹ। ਤਾਂ ਇੱਕ ਸੌ ਵੀਹ ਦੇ ਵਿੱਚੋਂ ਡਾਕਟਰ ਕਹਿੰਦਾ ਵੀ ਹੁਣ ਇਕੱਲੇ ਇਕੱਲੇ ਨੂੰ ਕਾਲ ਲਾਈ ਚੱਲ, ਇਹ ਪੁੱਛੀ ਚੱਲ ਵੀ ਤੁਸੀਂ ਹੁਣ ਤੱਕ ਕੀ ਕਰਿਆ, ਕਿੰਨਾ ਕੁ ਕੰਮ ਕਰਿਆ, ਹੁਣ ਕੀ ਕਰਦੇ ਹੋ ਤੁਸੀਂ, ਪ੍ਰੋਫਿਟ 'ਚ ਰਹੇ ਹੋ ਜਾਂ ਘਾਟੇ 'ਚ ਰਹੇ ਹੋ। ਤਾਂ ਉਹ ਕਹਿੰਦਾ ਵੀ ਠੀਕ ਆ। ਡਾਕਟਰ ਕਹਿੰਦਾ ਵੀ ਕਾਪੀ ਪੈੱਨ ਲੈ ਲਾ, ਇਕੱਲੇ ਇਕੱਲੇ ਦਾ ਲਿਖੀ ਜਾਈਂ। ਤਾਂ ਹੁਣ ਉਹਨੇ ਕਾਪੀ ਲੱਤੀ, ਲੱਗ ਗਿਆ ਫੋਨ ਲਾਉਣ। ਤਾਂ ਸ਼ਾਮ ਤੱਕ ਸੌ ਇੱਕ ਸੌ ਵੀਹ ਦੇ ਵਿੱਚੋਂ ਕੁੱਲ ਅੱਸੀ ਬੰਦੇ ਉਹਦਾ ਫੋਨ ਚੱਕਦੇ ਨੇ, ਚਾਹੇ ਅੱਸੀ ਦੇ ਘਰ ਦੇ ਰੱਖ ਲਓ ਵੀ ਫੋਨ ਚੱਕਦੇ ਨੇ। ਤਾਂ ਸਾਰਾ ਕੁਛ ਲਿਖ ਕੇ ਜਦੋਂ ਡਾਕਟਰ ਕੋਲ ਜਾਂਦਾ ਤਾਂ ਪਹਿਲੇ ਦਾ ਜਦ ਦੇਖਦਾ ਡਾਕਟਰ ਤਾਂ ਪਹਿਲੇ ਦੀ ਡੈਥ ਹੋਈ ਹੁੰਦੀ ਆ। ਉਹ 'ਚੋਂ ਤਕਰੀਬਨ ਅੱਸੀ ਦੇ ਵਿੱਚੋਂ ਵੀਹ ਜਣਿਆਂ ਦੀ ਡੈਥ ਹੋਈ ਹੁੰਦੀ ਆ। ਵੀਹ ਜਣੇ ਕਿਸੇ ਨਾ ਕਿਸੇ ਪ੍ਰੋਬਲਮ 'ਚ ਹਸਪਤਾਲ 'ਚ ਐਡਮਿਟ ਹੁੰਦੇ ਨੇ ਅਤੇ ਦਸ ਪੰਦਰਾਂ ਐਕਸੀਡੈਂਟ 'ਚ ਆਪਣਾ ਕੋਈ ਨਾ ਕੋਈ ਅੰਗ ਪੈਰ ਖੋ ਚੁੱਕੇ ਹੁੰਦੇ ਆ। ਉਹ 'ਚੋਂ ਕਹਿਣ ਦਾ ਮਤਲਬ ਇਹ ਆ ਵੀ ਕੁੱਲ ਪੰਜ ਜਾਂ ਸੱਤ ਜਣੇ ਰਹਿੰਦੇ ਨੇ, ਬਾਕੀ ਸਾਰੇ ਕਿਸੇ ਨਾ ਕਿਸੇ ਪ੍ਰੋਬਲਮ ਨਾਲ ਜੂਝਦੇ ਨੇ। ਜਿਹੜੇ ਪੰਜ ਸੱਤ ਰਹਿ ਜਾਂਦੇ ਆ, ਉਹ 'ਚੋਂ ਵੀ ਇੱਕ ਦੋ ਹੀ ਉਹ ਬਚਦੇ ਨੇ ਜਿਨ੍ਹਾਂ ਨੇ ਮੰਨ ਲਓ ਵੀ ਗਾਹਾਂ ਤਰੱਕੀ ਕੀਤੀ ਹੁੰਦੀ ਆ। ਬਾਕੀ ਇੱਕ ਦੋ ਤਾਂ ਦਿਹਾੜੀਆਂ ਜੋਤੇ ਕਿਸੇ ਨਾ ਕਿਸੇ ਕੰਮ 'ਚ ਮੰਨ ਲਓ ਵੀ ਛੋਟੇ ਲੈਵਲ 'ਤੇ ਲੱਗੇ ਹੁੰਦੇ ਆ। ਤਾਂ ਹੁਣ ਡਾਕਟਰ ਉਹਨੂੰ ਜਾ ਕੇ ਕਹਿੰਦਾ ਵੀ ਮੈਨੂੰ ਇਹ ਦੱਸ ਵੀ ਇਹਨਾਂ 'ਚੋਂ ਫੇਲ ਤੂੰ ਆ ਜਾਂ ਇਹ ਬੰਦੇ ਨੇ? ਤਾਂ ਉਹ ਬਹੁਤ ਸੋਚ ਕੇ ਡਾਕਟਰ ਨੂੰ ਕਹਿੰਦਾ ਵੀ ਡਾਕਟਰ ਸਾਹਿਬ, ਮੈਂ ਤਾਂ ਕਾਮਯਾਬ ਆਦਮੀ ਹਾਂ। ਉਹ ਕਹਿੰਦਾ ਵੀ ਤੂੰ ਕਾਮਯਾਬ ਕਿੱਥੇ, ਤੂੰ ਤਾਂ ਫੇਲ ਹੋ ਜਾਣਾ, ਤੈਂ ਉੱਜੜ ਜਾਣਾ। ਉਹ ਕਹਿੰਦਾ ਵੀ ਜਿਹੜੀ ਚੀਜ਼ ਡਾਕਟਰ ਕਹਿੰਦਾ ਅੱਜ ਤੱਕ ਹੋਈ ਨਹੀਂ, ਤੂੰ ਉਹਦੇ ਬਾਰੇ ਤਾਂ ਸੋਚੀ ਜਾ ਰਿਹਾ, ਤੂੰ ਇਹ ਕਿਉਂ ਨਹੀਂ ਸੋਚਦਾ ਵੀ ਜਿੱਥੋਂ ਤੂੰ ਖੜ੍ਹਾ ਹੋਇਆ ਤਾਂ ਅੱਜ ਤੂੰ ਉੱਥੋਂ ਕਿੱਥੇ ਪਹੁੰਚ ਗਿਆ। ਜੇ ਤੂੰ ਫੇਲ ਵੀ ਹੋਏਗਾ, ਜਿੱਥੇ ਕੁ ਤੂੰ ਹੈਗਾ ਤਾਂ ਉੱਥੇ ਕੁ ਤੱਕ ਤਾਂ ਆਏ ਜਾਏਗਾ, ਉਹ ਤੋਂ ਵੀ ਉੱਪਰੇ ਰਹੂੰਗਾ। ਕਹਿੰਦਾ ਜੀ ਮੈਂ ਤਾਂ। ਡਾਕਟਰ ਕਹਿੰਦਾ ਬਸ ਫਿਰ ਤੈਨੂੰ ਸਮਝਾਉਣ ਦੀ ਕੀ ਲੋੜ ਆ, ਤੂੰ ਕਾਮਯਾਬ ਆਦਮੀ ਆ, ਪਰ ਤੇਰੇ ਮਨ 'ਚ ਜਿਹੜੀ ਇਹ ਸ਼ੰਕਾ ਪੈਦਾ ਕਰਤੀ ਇੱਕ ਮਾੜੀ ਜਿਹੀ ਕਿਸੇ ਬੰਦੇ ਦੀ ਨੈਗੇਟਿਵ ਸੋਚ ਨੇ, ਤੈਨੂੰ ਕਾਮਯਾਬ ਤੋਂ ਫੇਲ ਇਨਸਾਨ ਬਣਾ ਤਾ। ਤਾਂ ਉਹ ਮਾਲਕ ਤੀਵੀਂ ਚੱਕ ਕੇ ਰਜਿਸਟਰ ਘਰ ਨੂੰ ਤੁਰਦੇ ਨੇ, ਰਸਤੇ 'ਚ ਨਹਿਰ ਆਉਂਦੀ ਹੁੰਦੀ ਆ, ਰਜਿਸਟਰ ਪੈੱਨ ਸਾਰਾ ਕੁਝ ਵਿੱਚ ਸਿੱਟ ਕੇ ਕਹਿੰਦਾ ਵੀ ਅੱਜ ਤੋਂ ਨੈਗੇਟਿਵ ਬੰਦਿਆਂ ਨੂੰ ਮਿਲਣਾ ਪਾਸੇ ਕਰੋ, ਮਿਲਣਾ ਤਾਂ ਸਿਰਫ ਪੋਜ਼ੀਟਿਵ ਨੂੰ, ਜਿਹੜਾ ਤੁਹਾਨੂੰ ਐਨਰਜੀ ਦੇਵੇ, ਕਾਮਯਾਬੀ ਵੱਲ ਲੈ ਕੇ ਜਾਵੇ, ਨਾ ਕਿ ਨੈਗੇਟਿਵ ਨੂੰ ਜਿਹੜਾ ਤੁਹਾਨੂੰ ਕਾਮਯਾਬ ਹੁੰਦੇ ਹੋਏ ਨੂੰ ਵੀ ਫੇਲ ਦੱਸ ਕੇ ਫੇਲ ਕਰ ਗਿਆ। ਸੋ ਇੱਦਾਂ ਦੇ ਬੰਦੇ ਆਪਾਂ ਨੂੰ ਵੀ ਬਥੇਰੇ ਮਿਲਦੇ ਆ, ਜਿਹੜੇ ਕਿ ਚੰਗੇ ਭਲੇ ਰੋਟੀ ਖਾਂਦੇ ਨੂੰ ਕਹਿ ਦੇਣਗੇ ਵੀ ਨਹੀਂ, ਤੂੰ ਖਤਮ ਹੋ ਗਈ ਕਹਾਣੀ ਤੇਰੀ, ਤੂੰ ਫਾਹਾ ਫੂਹਾ ਲੈ ਕੇ ਮਰ ਜਾ, ਹੈ ਨਾ। ਮਿਲਦੇ ਆ ਨਾ।
ਕਿੱਦਾਂ ਲੱਗੀ ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਆ। ਫੇਸਬੁੱਕ 'ਤੇ ਫੋਲੋ ਕਰ ਲਿਓ, YouTube 'ਤੇ ਸਬਸਕ੍ਰਾਈਬ ਕਰ ਲਿਓ। ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਮੁੱਦੇ 'ਤੇ ਮਿਲਾਂਗੇ, ਉਦੋਂ ਤੱਕ ਧੰਨਵਾਦ।